ਪਰ ਮੌਤ ਲੈ ਕੇ ਜਾਊ। ਇਹ ਮੌਤ ਤੋਂ ਅੱਜ ਤੱਕ ਬਚਿਆ ਨਹੀਂ ਕੋਈ। ਬੜੇ ਯਤਨ ਕੀਤੇ ਸਾਧ ਸੰਗਤ ਕਈਆਂ ਨੇ ਮੌਤ ਤੋਂ ਬਚਣ ਦੀ ਖਾਤਰ, ਪਰ ਨਹੀਂ, ਜਿਹੜੀ ਅਟਲ ਸਚਾਈ ਹੈ, ਜਿਹੜਾ ਅਟਲ ਸੱਚ ਹੈ ਜੀਵਨ ਦਾ, ਸੱਚੇ ਪਾਤਸ਼ਾਹ ਜੀ ਕਹਿੰਦੇ ਨੇ ਆ ਜਗਤ ਦਾ ਜਿਉਣਾ ਜਿਹੜਾ ਇਹ ਸੁਪਨੇ ਦੀ ਤਰ੍ਹਾਂ, ਜਗ ਜੀਵਨ ਕੈਸਾ ਸੁਪਨੇ ਜੈਸਾ। ਪਰ ਅਸਲ ਜਿਹੜੀ ਸਚਾਈ ਹੈ, ਬਾਬਾ ਫਰੀਦ ਜੀ ਕਹਿੰਦੇ ਮਲਕਲ ਮੌਤ ਜਾ ਆਵਸੀ ਸਭ ਦਰਵਾਜ਼ੇ ਭੰਨ ਤਿਨਾ ਪਿਆਰਿਆਂ ਭਾਈਆਂ। ਆ ਦੇਖੋ ਕਿੰਨਾ ਸੋਹਣਾ ਆਨੰਦ ਬਣਿਆ ਹੋਇਆ, ਕੀਰਤਨ ਹੋ ਰਿਹਾ, ਬੀਬੀਆਂ ਦੀਆਂ ਗੱਲਾਂ ਨਹੀਂ ਮੁੱਕਦੀਆਂ। ਨਾਲੇ ਪਹਿਲਾਂ ਬੇਨਤੀ ਕੀਤੀ ਆ ਭਾਈ ਬਾਹਰ ਬੈਠੇ ਰਹੋ ਬੇਸ਼ੱਕ ਦੀ, ਪਰ ਅੰਦਰ ਆਵਾਜ਼ ਨਾ ਆਵੇ ਤੁਹਾਡੀ। ਇੱਕ ਜਾਣਾ ਮਾੜਾ ਜਿਹਾ ਜਾ ਕੇ ਨਾ ਮਾੜਾ ਜਿਹਾ ਕਹਿ ਕੇ ਆਓ ਬੀਬੀਆਂ ਨੂੰ, ਇੱਕ ਜਾਣਾ ਜਾਇਓ, ਐਂ ਤਾਂ ਇਹਨਾਂ ਨੇ ਹਟਣਾ ਨਹੀਂ। ਜਿੰਨਾ ਮਰਜ਼ੀ ਕਹਿ ਲਈਏ ਸਾਧ ਸੰਗਤ, ਫਿਰ ਗੁਰਬਾਣੀ ਨਾਲ ਪਿਆਰ ਨਹੀਂ ਸਾਡਾ, ਗੁਰੂ ਨਾਲ ਪਿਆਰ ਨਹੀਂ, ਗੱਲਾਂ ਨਾਲ ਹੀ ਪਿਆਰ। ਬਾਬਾ ਫਰੀਦ ਜੀ ਕਹਿੰਦੇ ਮਲਕਲ ਮੌਤ ਜਾਵਸੀ ਸਭ ਦਰਵਾਜ਼ੇ ਭੰਨ ਤਿਨਾ ਪਿਆਰਿਆਂ ਭਾਈਆਂ। ਉਹੀ ਨਾਲ ਦੇ ਭੈਣ ਭਰਾ ਨੇ ਅੱਗੇ ਦਿੱਤਾ ਬੰਨ, ਦੇਖੋ ਬੰਦਾ ਚੱਲਿਆ ਚੌਂ ਜਣਿਆਂ ਦੇ ਕੰਨ ਫਰੀਦਾ। ਅਮਲ ਜੇ ਕੀਤੇ ਦੁਨੀ ਵਿੱਚ ਸੇ ਦਰ ਗਿਆ ਕੰਮ। ਸੰਸਾਰ ਦੇ ਵਿੱਚ ਚੰਗੇ ਅਮਲ, ਚੰਗੇ ਕੰਮ, ਚੰਗੇ ਕੰਮ ਕੀ ਨੇ? ਗੁਰਬਾਣੀ ਪੜ੍ਹਨੀ, ਗੁਰਬਾਣੀ ਸੁਣਨੀ, ਨਾਮ ਜਪਣਾ, ਬੰਦਗੀ ਕਰਨੀ, ਸਿਮਰਨ ਕਰਨਾ, ਜਿਹੜੇ ਸਾਡੇ ਦਰਗਾਹ ਦੇ ਵਿੱਚ ਨਾਲ ਖੜਨਗੇ। ਜਿਵੇਂ ਪੰਚਮ ਪਾਤਸ਼ਾਹ ਗੁਰੂ ਅਰਜਨ ਸਾਹਿਬ ਮਹਾਰਾਜ ਕਹਿ ਰਹੇ ਨੇ, ਸਾਧ ਸੰਗਤ ਤੋਂ ਸੁਖਮਨੀ ਸਾਹਿਬ ਦਾ ਪਾਠ ਅਸੀਂ ਸਾਰੇ ਹੀ ਕਰਦੇ ਹਾਂ, ਤਕਰੀਬਨ ਤਕਰੀਬਨ ਸਾਰੇ ਹੀ ਪੜ੍ਹਦੇ ਹਾਂ, ਪਰ ਪੜ੍ਹਨ ਦੇ ਵਿੱਚ ਵਿਚਾਰਨ ਦੇ ਵਿੱਚ ਬਹੁਤ ਅੰਤਰ ਹੈ, ਬਹੁਤ ਵੱਡਾ ਮਤਲਬ ਹੈ। ਸੱਚੇ ਪਾਤਸ਼ਾਹ ਜੀ ਕਹਿੰਦੇ ਨੇ ਜਹ ਮਾਤ ਪਿਤਾ ਸੁਤ ਮੀਤ ਨਾ ਭਾਈ। ਮਹਾਰਾਜ ਕਹਿੰਦੇ ਜਿੱਥੇ ਨਾ ਤਾਂ ਤੇਰੀ ਮਾਤਾ ਨੇ ਨਾਲ ਖੜਨਾ, ਨਾ ਤੇਰੇ ਪਿਤਾ ਨੇ ਨਾਲ ਖੜਨਾ। ਜਹ ਮਾਤ ਪਿਤਾ ਸੁਤ ਮੀਤ ਨਾ ਭਾਈ, ਉਥੇ ਨਾਲ ਕੌਣ ਖੜੂਗਾ? ਮਨ ਊਹਾ ਨਾਮ ਤੇਰੇ ਸੰਗ ਸਹਾਈ। ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਉੱਥੇ ਤੇਰੇ ਨਾਲ ਹੀ ਮਨ, ਉਥੇ ਨਾਮ ਨੇ ਸਹਾਇਤਾ ਕਰਨੀ, ਉਥੇ ਨਾਮ ਨੇ ਨਾਮ ਨੇ ਸਹਾਇਤਾ ਕਰ। ਜਿੱਥੇ ਨਾ ਕੋਈ ਮਾਤ ਪਿਤਾ ਤੇਰਾ ਤੇਰਾ, ਜਿੱਥੇ ਨਾ ਕੋਈ ਮਾਤ ਪਿਤਾ ਉਥੇ ਨਾਮ ਨੇ।
ਵਾਹ ਵਾਹ ਵਾਹ। ਜਿੱਥੇ ਨਾ ਕੋਈ ਮਾਤ ਪਿਤਾ ਤੇਰਾ ਤੇ ਉਥੇ ਨਾਮ ਨੇ ਸਹਾਇਤਾ ਕਰਨੀ, ਉਥੇ ਨਾਮ ਨੇ ਨਾਮ ਨੇ ਸਹਾਇਤਾ ਕਰਨੀ, ਜਿੱਥੇ ਨਾ ਕੋਈ ਮਾਤ ਪਿਤਾ ਤੇਰਾ ਤੇਰਾ, ਜਿੱਥੇ ਨਾ ਕੋਈ ਮਾਤ ਪਿਤਾ ਉਥੇ ਨਾਮ ਨੇ।